Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, ਨਵਾਂਸ਼ਹਿਰ। ਕਾਲ seven eight three seven zero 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 six six।
ਹਾਂਜੀ। ਪਹਿਲਾਂ ਤਾਂ ਸਾਰਿਆਂ ਦਾ, ਪ੍ਰੈਸ ਵਾਲੇ ਵੀਰਾਂ ਦਾ ਖਾਸ ਤੌਰ ਤੇ ਸਾਡੇ ਇੱਥੇ ਪਹੁੰਚਣ ਦੇ ਉੱਤੇ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਤੇ ਦੂਸਰੀ ਗੱਲ, ਜੋ ਅੱਜ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਨਵਾਂਸ਼ਹਿਰ, ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਨਵਾਂਸ਼ਹਿਰ ਵੱਲੋਂ ਜੋ ਨਵਾਂਸ਼ਹਿਰ ਵਿਖੇ ਚੈਰੀਟੇਬਲ ਲੈਬੋਰਟਰੀ ਚਲਾਈ ਜਾ ਰਹੀ ਹੈ ਲਾਈਫ ਕੇਅਰ ਫਾਊਂਡੇਸ਼ਨ ਡੇਰਾ ਬੱਸੀ ਦੇ ਸਹਿਯੋਗ ਦੇ ਨਾਲ, ਉਹਨੂੰ ਪੰਜ ਸਾਲ ਹੋ ਗਏ ਆ ਇੱਥੇ ਸੇਵਾ ਕਰਦਿਆਂ ਨੂੰ। ਇਹ ਪੰਜ ਸਾਲਾਂ ਦੇ ਵਿੱਚ ਮੇਰੇ ਹਿਸਾਬ ਨਾਲ ਲੱਖਾਂ ਲੋਕਾਂ ਨੇ ਇੱਥੇ ਟੈਸਟ ਕਰਵਾਏ ਹੋਣੇ ਆ। ਇਹਦੇ ਰਿਜ਼ਲਟ ਵਧੀਆ ਆਏ ਆ। ਤੇ ਇਹ ਇਸ ਮਕਸਦ ਲਈ ਸ਼ੁਰੂ ਕੀਤੀ ਗਈ ਕਿ ਕਿਉਂਕਿ ਜਦੋਂ ਦੇਖਿਆ ਸੀ ਉਦੋਂ ਕਰੋਨਾ ਤੋਂ ਬਾਅਦ ਸਾਡੇ ਇਲਾਕੇ ਦੇ ਵਿੱਚ ਵੀ ਜੋ ਮੈਡੀਕਲ ਸਹਾਇਤਾ ਹੈ, ਇਹ ਲੈਣੀ ਬਹੁਤ ਮਹਿੰਗੀ ਹੋ ਗਈ ਸੀ। ਤੇ ਉਸ ਵੇਲੇ ਇਹ ਮਹਿਸੂਸ ਹੋ ਰਿਹਾ ਸੀ ਕਿ ਵੀ ਲੋਕਾਂ ਨੂੰ ਕਾਰੋਬਾਰ ਬੰਦ ਆ ਤੇ ਕਿਵੇਂ ਲੋਕੀ ਆਪਣੀ ਸਿਹਤ ਨੂੰ ਠੀਕ ਰੱਖਣ ਦੇ ਲਈ ਆਪਣੀ ਤੇ ਉਹਨੂੰ ਆਪਣਾ ਕਿਵੇਂ ਉਹ ਉਹਦਾ ਉਹਨੂੰ ਭਰਪਾਈ ਕਰ ਸਕਣਗੇ। ਸੋ ਸਾਡੇ ਨਾਲ ਤੇ ਅਵਤਾਰ ਸਿੰਘ ਜੀ ਇਹ ਡੇਰਾ ਬੱਸੀ ਤੋਂ, ਇਹਨਾਂ ਨਾਲ ਸਾਡਾ ਸੰਪਰਕ ਹੋਇਆ, ਜੋ ਕਿ ਇਹ ਲੈਬੋਰਟਰੀ ਦੀ ਸੇਵਾਵਾਂ ਪਹਿਲਾਂ ਆਪਣੇ ਇਲਾਕੇ ਵਿੱਚ ਕਰਦੇ ਸੀ। ਤੇ ਉਹਨਾਂ ਨੂੰ ਬੇਨਤੀ ਕੀਤੀ ਤਾਂ ਨਹੀਂ ਸਾਡੇ ਨਵੇਂ ਸ਼ਹਿਰ ਵਿਖੇ ਸੈਂਟਰ ਸ਼ੁਰੂ ਕੀਤਾ। ਉਹ ਸੈਂ- ਸੈਂਟਰ ਜਦੋਂ ਉਸ ਵੇਲੇ ਸਟਾਰਟ ਕੀਤਾ ਤੇ ਆਮ ਮਾਰਕੀਟ ਨਾਲੋਂ ਸੱਤਰ ਪਰਸੈਂਟ ਤੋਂ ਵੀ ਘੱਟ ਰੇਟ ਦੇ ਉੱਤੇ ਜੋ ਟੈਸਟ ਕੀਤੇ ਜਾਂਦੇ ਸਨ। ਇਹ ਇੱਕ ਬਹੁਤ ਹੀ ਵੱਡੀ ਮਿਸਾਲ ਸੀਗੀ ਉਸ ਵੇਲੇ ਕਿ ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਵੀ ਇੰਨੇ ਸਸਤੇ ਟੈਸਟ ਵੀ ਹੋਣਗੇ। ਤੋ ਜਦੋਂ ਇੱਥੇ ਸ਼ੁਰੂ ਕੀਤਾ ਤੇ ਤਕਰੀਬਨ ਮੈਂ ਕਹਿੰਦਾ ਫਗਵਾੜੇ ਤੋਂ, ਇੱਧਰੋਂ ਮਾਲਪੁਰ ਤੋਂ, ਬਲਾਚੌਰ ਤੋਂ ਅੱਗੇ ਵੀ ਰੱਤੇਵਾਲ ਤੱਕ ਤੋਂ ਤੇ ਇੱਧਰ ਗੜ੍ਹਸ਼ੰਕਰ ਰਾਹੋਂ ਤੋਂ ਵੀ ਅੱਗੇ ਜੋ ਜਿੰਨੇ ਪਿੰਡ ਹੈ, ਸਾਰੇ ਪਿੰਡਾਂ ਦੇ ਵਿੱਚੋਂ ਲੋਕੀ ਇੱਥੇ ਟੈਸਟ ਕਰਾਉਣ ਆਉਂਦੇ ਸੀਗੇ। ਤੇ ਉਹਨੂੰ ਦੇਖਦਿਆਂ ਹੋਇਆਂ ਫਿਰ ਜਿਵੇਂ ਜਿਵੇਂ ਅੱਗੇ ਇਹਨਾਂ ਨੇ ਸੇਵਾਵਾਂ ਸ਼ੁਰੂ ਕੀਤੀਆਂ, ਬੰਗਾ, ਗੜ੍ਹਸ਼ੰਕਰ, ਬਲਾਚੌਰ, ਰਾਹੋਂ, ਵੱਖ-ਵੱਖ ਜਗ੍ਹਾ ਵੀ ਸੈਂਟਰ ਲਾਏ ਤੇ ਉਹਦੇ ਨਾਲ ਪੂਰੇ ਇਲਾਕੇ ਦੇ ਵਿੱਚ ਇਹ ਸੇਵਾ ਸ਼ੁਰੂ ਹੋ ਗਈ। ਚਲੋ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਉਹ ਸਾਡੀ ਬੇਨਤੀ ਸਵੀਕਾਰ ਕਰਦੇ ਹਾਂ, ਸਾਡੇ ਇਲਾਕੇ ਦੇ ਵਿੱਚ ਵਧੀਆ ਸੇਵਾਵਾਂ ਦਿੱਤੀਆਂ ਜਿਨ੍ਹਾਂ ਕਿ ਲੋਕਾਂ ਨੂੰ ਫਾਇਦਾ ਹੁੰਦਾ, ਤੇ ਨਾਲ ਹੀ ਨਾਲ ਕਿ ਲੋੜਵੰਦ ਬੰਦਿਆਂ ਦੀ ਫ੍ਰੀ ਸੇਵਾ ਵੀ ਕੀਤੀ ਆ। ਤੇ ਉਹਦੇ ਬਾ- ਬਾਅਦ ਇਹਦੀ ਦੇ ਨਾਲ ਜੋ ਹੋਰ ਸੇਵਾ ਕੀਤੀ ਸੀ, ਜਿਹਨਾਂ ਲੋਕਾਂ ਦੇ ਡਾਇਲਸਿਸ ਹੁੰਦੇ ਆ ਵਾਰ-ਵਾਰ, ਉਹਨਾਂ ਨੂੰ ਹਰ ਵਾਰ ਹਰ ਵਾਰੀ ਟੈਸਟ ਕਰਾਉਣੇ ਪੈਂਦੇ ਆ, ਬਹੁਤ ਮਹਿੰਗੇ ਹੁੰਦੇ ਆ। ਇਸੇ ਤਰ੍ਹਾਂ ਜੋ ਕੈਂਸਰ ਦੇ ਮਰੀਜ਼ ਆ, ਉਹਨਾਂ ਨੂੰ ਵੀ ਟੈਸਟ ਕਰਾਉਣੇ ਪੈਂਦੇ ਆ, ਤੇ ਉਹਨਾਂ ਲਈ ਫ੍ਰੀ ਸੇਵਾ ਸ਼ੁਰੂ ਕੀਤੀ ਸੀ। ਉਹਦੇ ਲਈ ਵੀ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਬਾਕੀ ਜੋ ਇਹ ਸੈਂਟਰ ਬਾਰੇ ਜੋ ਜਾਣਕਾਰੀ ਆ, ਮੈਂ ਬੇਨਤੀ ਕਰਾਂਗਾ ਸਰਦਾਰ ਅਵਤਾਰ ਸਿੰਘ ਜੀ, ਜੋ ਕਿ ਫਾਊਂਡਰ ਨੇ ਲਾਈਫ ਕੇਅਰ ਡੇਰਾਬੱਸੀ ਦੇ, ਤੇ ਉਹ ਇਹਦੇ ਬਾਰੇ ਬਾਕੀ ਜਾਣਕਾਰੀ ਦੇਣਗੇ ਜੀ।
ਤੇ ਸੋ ਜੋ ਲਾਈਫ ਕੇਅਰ ਫਾਊਂਡੇਸ਼ਨ ਦੇ ਉਪਰਾਲੇ ਨੇ, ਅੱਜ ਦੀ ਡੇਟ ਦੇ ਵਿੱਚ ਮੈਂ ਗੱਲ ਕਰਾਂ ਪੰਜਾਬ, ਹਰਿਆਣਾ ਤੇ ਹਿਮਾਚਲ ਦੇ ਵਿੱਚ ਇੱਕ ਸੌ ਸੱਠ ਤੋਂ ਵੀ ਵੱਧ ਲੋਕੇਸ਼ਨਾਂ ਤੇ ਜੋ ਉਪਰਾਲੇ ਨੇ, ਸੈਂਟਰ ਖੋਲੇ ਗਏ ਨੇ, ਉਹ ਇਸੇ ਚੀਜ਼ ਨੂੰ ਮੁੱਖ ਰੱਖਦੇ ਖੋਲੇ ਗਏ ਨੇ ਤਾਂ ਜੋ ਆਮ ਬੰਦਾ ਆਪਦੇ ਟੈਸਟ ਕਰਾ ਸਕੇ, ਆਪਦਾ ਇਲਾਜ ਕਰਾ ਸਕੇ। ਨਵਾਂ ਸ਼ਹਿਰ ਦੀ ਗੱਲ ਕਰਾਂ ਤਾਂ ਇੱਥੇ ਅੱਜ ਸਾਡੇ ਕੋਲ ਸੱਠ ਪੇਸ਼ੈਂਟ ਨੂੰ ਅਸੀਂ ਕਾਰਡ ਬਣਾ ਕੇ ਦਿੱਤੇ ਆ ਬਕਾਇਦਾ। ਉਹਨਾਂ ਕਾਰਡਾਂ ਦੇ ਤਹਿਤ ਉਹਦੇ ਵਿੱਚ ਦਸ ਪੇਸ਼ੈਂਟ ਕੈਂਸਰ ਨਾਲ ਪੀੜਤ ਨੇ ਤੇ ਪੰਜਾਹ ਪੇਸ਼ੈਂਟ ਡਾਇਲਿਸਿਸ ਦੀ ਬਿਮਾਰੀ ਨਾਲ ਪੀੜਤ ਨੇ, ਜਿਨ੍ਹਾਂ ਦਾ ਲਾਈਫ ਟਾਈਮ ਲਈ ਇਲਾਜ ਜਿਹੜਾ ਟੈਸਟ ਨੇ, ਪ੍ਰੀ ਡਾਇਲਿਸਿਸ, ਪ੍ਰੀ ਕੀਮੋਥੈਰੇਪੀ ਬਿਲਕੁਲ ਫ੍ਰੀ ਹੁੰਦੇ ਨੇ। ਉਹਨਾਂ ਚੋਂ ਚਲੋ ਬੜਾ ਦੁੱਖ ਹੈ ਕਿ ਪੰਜ ਪੇਸ਼ੈਂਟ ਦੀ ਡੈਥ ਹੋ ਚੁੱਕੀ ਹੈ। ਇਸ ਟਾਈਮ ਪਚਵੰਜਾ ਪੇਸ਼ੈਂਟ ਨੇ ਜਿਹੜੇ ਇਹਦਾ ਫਾਇਦਾ ਲੈ ਰਹੇ ਨੇ, ਕਿਉਂਕਿ ਇਹ ਬਿਮਾਰੀ ਇਦਾਂ ਦੀ ਭਿਅੰਕਰ ਬਿਮਾਰੀ ਹੈ ਜਿਹਦੇ ਨਾਲ ਪਰਿਵਾਰ ਦਾ ਆਰਥਿਕ ਤੌਰ ਤੇ ਤੇ ਮਾਨਸਿਕ ਤੌਰ ਤੇ ਮੈਂ ਸਮਝਦਾ ਬੜਾ ਨੁਕਸਾਨ ਹੁੰਦਾ। ਇੱਕ ਪੇਸ਼ੈਂਟ ਘਰ 'ਚ ਪਿਆ ਹੁੰਦਾ, ਇਲਾਜ ਲਈ ਉਹਦੇ ਇਲਾਜ ਨੂੰ ਲੈ ਕੇ ਜਾਣ ਲਈ ਵੀ ਇੱਕ ਬੰਦਾ ਨਾਲ ਚਾਹੀਦਾ ਹਰ ਟਾਈਮ, ਤੇ ਕੋਈ ਜੌਬ ਪ੍ਰੋਫਾਈਲ ਲਈ ਬਹੁਤ ਔਖਾ ਹੈ, ਲੋਅਰ ਫੈਮਿਲੀ ਜਿਹੜੀਆਂ ਹੈਗੀਆਂ ਉਹਨਾਂ ਲਈ ਬਹੁਤ ਔਖਾ ਹੈ। ਟੈਸਟ ਬਹੁਤ ਮਹਿੰਗੇ ਨੇ। ਤੁਸੀਂ ਬੁਖਾਰ ਤੋਂ ਲੈ ਕੇ ਕੈਂਸਰ ਤੱਕ ਦੀ ਵੱਡੀ ਬਿਮਾਰੀ ਤੱਕ ਸਭ ਤੋਂ ਪਹਿਲਾਂ ਟੈਸਟ ਕੀਤੇ ਜਾਂਦੇ ਆ, ਟੈਸਟ ਦੇ ਆਧਾਰ ਤੇ ਇਲਾਜ ਹੋਣਾ। ਸੋ ਇੱਥੋਂ ਬਹੁਤ ਲੋਕੀ ਲੱਖਾਂ ਦੀ ਤਾਦਾਦ 'ਚ ਟੈਸਟ ਕਰਾ ਕੇ ਆਪਦਾ ਇਲਾਜ ਕਰਾ ਰਹੇ ਆ। ਮੇਨ ਗੱਲ ਹੈ ਕਿ ਟੈਸਟ ਸਸਤੇ ਹੋਣਾ ਬਾਅਦ ਦੀ ਗੱਲ ਹੈ, ਪਰ ਜੋ ਲਾਈਫ ਕੇਅਰ ਫਾਊਂਡੇਸ਼ਨ ਦੀ ਕੁਆਲਿਟੀ ਹੈ, ਕਿਉਂਕਿ ਜਿੰਨੇ ਵੀ ਇਹ ਸੈਂਟਰ ਦੀ ਗੱਲ ਕਰਾਂ, ਨਵਾਂ ਸ਼ਹਿਰ ਦਾ ਕਲੈਕਸ਼ਨ ਸੈਂਟਰ ਵੀ N A B L ਤੋਂ ਮਾਨਤਾ ਪ੍ਰਾਪਤ ਹੈ। ਸੋ ਲੈਬ ਮੇਨ ਸਾਡੀ ਲੈਬ ਹੈ ਜੋ ਉਹ N A B L certified ਹੈ, ਜਿਹਦੀਆਂ ਰਿਪੋਰਟਾਂ P G I ਤੋਂ ਲੈ ਕੇ ਵੱਡੇ ਅਦਾਰਿਆਂ ਤੱਕ ਲੈ ਕੇ ਜਾਂਦੇ ਆ, ਹਰ ਕਿਤੇ ਪ੍ਰਮਾਣਿਤ ਹੁੰਦੀ ਹੈ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਵੀ ਹਸਪੀਟਲ, ਜਿਵੇਂ ਆਪਾਂ E C H S army hospital ਦੀ ਵੀ ਗੱਲ ਕਰੀਏ, ਕਿਤੇ ਪ੍ਰਾਈਵੇਟ ਅਦਾਰੇ ਨਾਲ ਜਾਂ ਕਿਤੇ ਵੀ ਜੁੜਦੇ ਆ ਤਾਂ ਸਭ ਤੋਂ ਪਹਿਲਾਂ ਇੱਕੋ ਚੀਜ਼ ਦੇਖੀ ਜਾਂਦੀ ਹੈ ਅੱਜ ਦੇ ਸਮੇਂ ਦੇ ਵਿੱਚ ਕਿ ਉਹ ਲੈਬ N A B L certified ਹੈ, ਕਿਆ ਉਹ ਲੈਬ ਹਸਪੀਟਲ ਹੈ ਉਹ N A B L certified ਹੈ। ਕਿਉਂਕਿ N A B L ਦੇ ਵਿੱਚ ਇਹ ਅਹ ਸ਼ੁਰੂਆਤੀ ਦੌਰ 'ਚ ਇਹ ਹੁੰਦਾ ਕਿ ਉੱਥੇ ਜੋ ਰਿਪੋਰਟਿੰਗ ਅਥਰਾਈਜ਼ ਕੀਤੀ ਜਾਂਦੀ ਹੈ, ਟੈਕਨੀਸ਼ੀਅਨ ਦੁਆਰਾ ਨਹੀਂ ਕੀਤੀ ਜਾਂਦੀ, ਵੈਲ ਕੁਆਲੀਫਾਈਡ ਡਾਕਟਰ ਜਿਵੇਂ ਐਮਡੀ ਡਾਕਟਰ ਦੁਆਰਾ ਰਿਪੋਰਟ ਨੂੰ ਵੈਰੀਫਾਈ ਕੀਤਾ ਜਾਂਦਾ। ਜਿਵੇਂ ਆਪਾਂ ਆਪਣਾ ਇਲਾਜ ਕਰਾਉਂਦੇ ਆ ਸਕਿਨ ਦੇ ਡਾਕਟਰ ਤੋਂ, ਆਰਥੋ ਦੇ ਡਾਕਟਰ ਤੋਂ, ਉਹ ਮਾਹਰ ਹੁੰਦੇ ਆ ਆਪਣੇ ਕੰਮ ਦੇ ਲਈ, ਹਨਾ। ਇਦਾਂ ਹੀ ਲੈਬ 'ਚ ਸਾਡੇ ਕੋਲ ਤਿੰਨ ਐਮਡੀ ਡਾਕਟਰ ਨੇ ਜੋ ਆਪਣੀ ਪੈਥੋਲੋਜੀ ਲਈ ਮਾਹਰ ਨੇ, ਤਾਂ ਜੋ ਚੰਗੀ ਰਿਪੋਰਟ ਆ ਸਕੇ ਤੇ ਉਸ ਰਿਪੋਰਟ ਦੇ ਬੇਸ ਤੇ ਵਧੀਆ ਇਲਾਜ ਹੋ ਸਕੇ। ਸੋ ਤੁਹਾਡੇ ਚੈਨਲ ਰਾਹੀਂ ਆਪਾਂ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਵੀ ਇਸ ਉਪਰਾਲੇ ਦਾ ਵੱਧ ਤੋਂ ਵੱਧ ਤੁਸੀਂ ਲਾਹਾ ਲਓ। ਤੁਹਾਡੇ ਇਲਾਕੇ ਦੇ ਵਿੱਚ ਤਕਰੀਬਨ ਤਕਰੀਬਨ ਸਾਡੇ ਸੱਤ ਤੋਂ ਅੱਠ ਸੈਂਟਰ ਹੈਗੇ ਆ। ਨਵਾਂ ਸ਼ਹਿਰ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਵਿਖੇ, ਤੇ ਆਪਣਾ ਬਲਾਚੌਰ ਵਿਖੇ ਵੀ ਹੈਗਾ, ਗ- ਆਪਣਾ ਬੰਗਿਆਂ ਵਿਖੇ ਵੀ ਹੈਗਾ, ਅਪਰਾ ਵਿਖੇ ਵੀ ਹੈਗਾ ਤੇ ਗੜ੍ਹਸ਼ੰਕਰ ਵੀ ਹੈਗਾ, ਮਾਛੀਵਾੜਾ ਸਾਹਿਬ ਵੀ ਹੈਗਾ, ਰਾਹੋਂ ਵੀ ਹੈਗਾ। ਸੋ ਵੱਖ-ਵੱਖ ਸੈਂਟਰ ਖੁੱਲ ਚੁੱਕੇ ਨੇ, ਜੋ ਵੀ ਕੈਂਸਰ ਨਾਲ ਪੀੜਤ ਜਾਂ ਡਾਇਲਿਸਿਸ ਨਾਲ ਪੀੜਤ ਪੇਸ਼ੈਂਟ ਨੇ ਆਪ ਦਾ ਸੇਵਾਵਾਂ ਲੈ ਕੇ ਉੱਥੋਂ ਫਾਇਦਾ ਲੈ ਸਕਦੇ ਆ। ਤੇ ਵੱਧ ਤੋਂ ਵੱਧ ਇਸ ਉਪਰਾਲੇ ਨੂੰ ਸ਼ੇਅਰ ਕਰੋ। ਤੇ ਮੈਂ ਇਹਦੇ ਨਾਲ ਹੀ ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੀ ਪੂਰੀ ਟੀਮ ਦਾ ਬਹੁਤ ਧੰਨਵਾਦ ਕਰਦਾ, ਕਿਉਂਕਿ ਐਦਾਂ ਦੀਆਂ ਸੰਸਥਾਵਾਂ ਦੀ ਸਾਨੂੰ ਬਹੁਤ ਲੋੜ ਹੈ। ਅਸੀਂ ਇੱਕ ਸੌ ਸੱਠ ਥਾਵਾਂ ਤੇ ਕੰਮ ਕਰ ਰਹੇ ਹਾਂ ਤੇ ਉੱਥੇ ਗੁਰਦੁਆਰਾ ਕਮੇਟੀਜ਼, ਵੱਖ-ਵੱਖ ਐਨ ਜੀ ਓਜ਼ ਬਹੁਤ ਮਿਲ ਕੇ ਸਾਨੂੰ, ਬਲਕਿ ਇੱਥੇ ਆਉਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇਹ ਪੂਰੇ ਹੀ ਹਰ ਇੱਕ ਪੱਖੋਂ, ਜੇ ਕੋਈ ਪੇਸ਼ੈਂਟ ਪੂਅਰ ਆ ਜਾਂਦਾ, ਉਹਦੇ ਟੈਸਟ ਕਰਾਣੇ ਹੋਣ, ਉਹ ਵੀ ਭਾਜੀ ਹੋਰੇ ਦੇਖ ਕੇ ਆਪਣੇ ਹਿਸਾਬ ਨਾਲ ਇੱਥੇ ਸਾਰਾ ਕੁਝ ਮੈਨੇਜ ਕਰਦੇ ਆ। ਸੋ ਐਦਾਂ ਦੀਆਂ ਸੰਸਥਾਵਾਂ ਦਾ ਬਹੁਤ ਧੰਨਵਾਦ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਐਨ ਜੀ ਓਜ਼ ਦਾ ਹੀ ਬੜਾ ਹੁੰਦਾ ਹੈ ਕਿ ਇੱਕ ਐਨ ਜੀ ਓ ਦੂਜੀ ਐਨ ਜੀ ਓ ਮਿਲ ਕੇ ਜ਼ਿਆਦਾਤਰ ਦੇਖਦੇ ਆ ਕੰਮ ਘੱਟ ਕਰ ਪਾਉਂਦੇ ਆ, ਕਿਉਂਕਿ ਕਿਤੇ ਨਾ ਕਿਤੇ ਡੋਨੇਸ਼ਨ ਨੂੰ ਲੈ ਕੇ ਹੋ ਜਾਂਦਾ ਹੈ ਵੀ ਡੋਨੇਸ਼ਨ ਮਰਜ ਨਾ ਹੋ ਜੇ। ਪਰ ਮੈਂ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਬਿਲਕੁਲ ਨਿਸ਼ਕਾਮ ਸੇਵਾ ਹੋ ਕੇ ਕੱਲੀ ਲੈਬ ਦਾ ਹੀ ਨਹੀਂ, ਮੈਡੀਸਿਨ ਦਾ ਤੇ ਹੋਰ ਉਸ ਤੋਂ ਇਲਾਵਾ ਡੈਂਟਲ ਦਾ ਤੇ ਵੱਖ-ਵੱਖ, ਤੁਸੀਂ ਸਾਰੇ ਜਾਣਦੇ ਹੋ ਆਪਣੇ ਇਲਾਕੇ ਦੇ ਵਿੱਚ ਵੱਧ ਚੜ੍ਹ ਕੇ ਸਮਾਜ ਸੇਵਾ ਦੇ ਕੰਮਾਂ 'ਚ ਅੱਗੇ ਆਉਂਦੇ ਆ। ਸੋ ਮੈਂ ਪੂਰੀ ਟੀਮ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆ ਜਾਓ। ਕੋਈ ਨਹੀਂ, ਫੋਟੋ ਆ ਰਹੀ, ਮੈਂ ਫੋਨ ਕਰ ਦਿੰਦਾ। ਤੁਸੀਂ ਉੱਥੇ ਆਓ, ਇੱਧਰ ਆਓ।
ਖਾਸ ਜਿਹੜਾ ਇੱਕ ਕੰਮ ਹੈ ਉਹ ਅੱਜ ਕਰਨ ਜਾ ਰਹੇ ਹਾਂ, ਬਹੁਤ ਚਿਰ ਤੋਂ ਉਲੀਕਿਆ ਜਾ ਰਿਹਾ ਸੀ। ਨਵਜੋਤ ਸਾਹਿਤ ਸੰਸਥਾ ਔੜ ਦੇ ਸਤਿਕਾਰਯੋਗ ਲਿਖਾਰੀਆਂ ਦੀ ਇੱਕ ਸਾਂਝੀ ਪੁਸਤਕ ਸਾਂਝੀ ਧੜਕਣ ਦੇ ਰੂਪ 'ਚ ਸ਼੍ਰੀ ਕੇਵਲ ਰਾਮ ਜੀ ਦੀ ਸੰਪਾਦਨਾ ਹੇਠ ਜਿਹੜੀ ਉਹ ਤਿਆਰ ਕੀਤੀ ਗਈ ਸੀ, ਉਹ ਅੱਜ ਅਸੀਂ ਜਾਰੀ ਕਰਨ ਦੀ ਇੱਕ ਰਸਮ ਕਰਾਂਗੇ। ਸਾਡਾ ਇਹ ਜਿਹੜਾ ਅੱਜ ਦਾ ਸਮਾਗਮ ਹੈ ਬਹੁਤ ਸੰਖੇਪ ਹੈ ਪਰ ਪ੍ਰਭਾਵਸ਼ਾਲੀ ਹੈ। ਸਰਦਾਰ ਬਲਜਿੰਦਰ ਸਿੰਘ ਜੀ ਹੁਸੈਨਪੁਰ, ਨਰੋਆ ਪੰਜਾਬ ਦੇ ਜਿਹੜੇ ਸੰਸਥਾਪਕ ਹੈ, ਉਹਨਾਂ ਨੇ ਅੱਜ ਇੱਥੇ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਣਾ ਸੀ, ਪਰ ਉਹ ਕਿਸੇ ਜ਼ਰੂਰੀ ਰੁਝੇਵੇਂ ਕਾਰਨ ਅੱਜ ਸ਼ਾਮਲ ਨਹੀਂ ਹੋ ਸਕੇ। ਉਹਨਾਂ ਨੇ ਆਪਣੇ ਬੇਟੇ ਸਰਦਾਰ ਦੀਦਾਰ ਸਿੰਘ ਹੁਸੈਨਪੁਰੀ ਜੀ ਨੂੰ ਸਾਡੇ ਕੋਲ ਭੇਜਿਆ। ਅਸੀਂ ਇਹਨਾਂ ਦਾ ਇਸਤਕਬਾਲ ਕਰਦੇ ਹਾਂ ਇੱਥੇ ਆਉਣ 'ਤੇ। ਜਿਹੜੀ ਕਿਤਾਬ ਸਾਂਝੀ ਧੜਕਣ ਹੈ, ਇਹਦੇ ਲਈ ਨਵਜੋਤ ਸਾਹਿਤ ਸੰਸਥਾ ਦੇ ਮੈਂਬਰ ਸਾਹਿਬਾਨ ਤੋਂ ਰਚਨਾਵਾਂ ਮੰਗੀਆਂ ਗਈਆਂ ਸੀ। ਇਹ ਜਿਹੜੀ ਕਾਫੀ ਦਿਨਾਂ ਦੀ ਮਿਹਨਤ ਤੋਂ ਬਾਅਦ ਅੱਜ ਜਿਹੜੀ ਕਿਤਾਬ ਹੈ, ਉਹ ਸਾਡੇ ਹੱਥਾਂ ਵਿੱਚ ਹੈ। ਨਵਜੋਤ ਸਾਹਿਤ ਸੰਸਥਾ ਔੜ ਨੇ ਆਪਣੇ ਹੁਣ ਤੱਕ ਦੇ ਜੀਵਨ ਕਾਲ 'ਚ ਬੜੀਆਂ ਜ਼ਿਕਰਯੋਗ ਪ੍ਰਾਪਤੀਆਂ ਕੀਤੀਆਂ। ਜਿਹੜਾ ਇਸ ਸਾਲ ਦਾ, ਮੈਂ ਸਮਝਦਾ ਕਿ ਅੱਜ ਸਾਡਾ ਇਹ ਆਖਰੀ ਸਮਾਗਮ ਹੈ ਇਸ ਟੀਮ ਦਾ, ਕਿਉਂਕਿ ਅਗਲੇ ਮਹੀਨੇ ਪ੍ਰਧਾਨ ਜੀ ਸ਼੍ਰੀ ਸੁਰਜੀਤ ਇਹ ਜਿਹੜਾ ਵਰਾ, ਉਹ ਵਰੇ ਦੇ ਵਿੱਚ ਵੀ ਅਸੀਂ ਜਿਹੜੇ ਜ਼ਿਕਰਯੋਗ ਕੰਮ ਕੀਤੇ ਹੈ, ਉਹ ਤੁਹਾਨੂੰ ਪਤਾ ਹੀ ਹੈ, ਮੈਂ ਡਿਟੇਲ 'ਚ ਨਹੀਂ ਜਾਣਾ ਚਾਹੁੰਦਾ। ਇਹਦੇ ਜਿਹੜੇ ਕਿਤਾਬ ਦੇ ਸੰਪਾਦਕ ਨੇ ਸ਼੍ਰੀ ਕੇਵਲ ਰਾਮ ਜੀ, ਉਹਨਾਂ ਨੇ ਬੜੀ ਸਖਤ ਮਿਹਨਤ ਨਾਲ ਇਸ ਪੁਸਤਕ ਨੂੰ ਤਿਆਰ ਕੀਤਾ। ਦਿਨ ਰਾਤ ਇਹਨਾਂ ਦੀ ਮਿਹਨਤ ਜਿਹੜੀ ਉਹ ਲੱਗੀ ਹੈ। ਥੋੜ੍ਹੇ ਜਿਹੇ ਸਮੇਂ ਬਾਅਦ ਕਿਤਾਬ ਤੁਹਾਡੇ ਹੱਥਾਂ 'ਚ ਹੋਊਗੀ। ਜਿਹੜਾ ਚੁਤਾਲੀ ਸਾਲਾਂ ਦਾ ਹੁਣ ਤੱਕ ਦਾ ਨਵਜੋਤ ਸਾਹਿਤ ਸੰਸਥਾ ਦਾ ਇਤਿਹਾਸ ਹੈ, ਬੜੀ ਖੁਸ਼ੀ ਹੋ ਰਹੀ ਹੈ ਮੈਨੂੰ ਦੱਸਦਿਆਂ ਕਿ ਜਿਹੜੀ ਅੱਜ ਪੁਸਤਕ ਜਾਰੀ ਹੋ ਰਹੀ ਹੈ, ਉਹ ਵੀ ਸੰਸਥਾ ਦੇ ਮੈਂਬਰਾਂ ਦੀਆਂ ਰਚਨਾਵਾਂ ਦੀ ਚੁਤਾਲੀਵੀਂ ਪੁਸਤਕ ਜਿਹੜੀ ਉਹ ਹੈਗੀ ਹੈ। ਅਤੇ ਇਸ ਸਾਲ ਕੀਤੇ ਜਾਣ ਵਾਲੇ ਕੰਮਾਂ ਲਈ ਸਾਰੇ ਸਹਿਯੋਗੀਆਂ ਦਾ, ਮੈਂਬਰ ਸਾਹਿਬਾਨ ਦਾ, ਪਤਵੰਤਿਆਂ ਦਾ ਬੜਾ ਭਰਵਾਂ ਜਿਹੜਾ ਉਹ ਸਹਿਯੋਗ ਰਿਹਾ ਅਤੇ ਇਸ ਵਾਰ ਖਰਚੇ ਵੀ ਜਿਹੜੇ ਬਹੁਤ ਭਰਵੇਂ ਹੋਏ ਹੈ।
ਦਿਖਾ ਦਿਓ ਸਾਹਮਣੇ ਦੇਖੋ। ਹਾਂਜੀ, ਇੱਥੇ ਦੇਖਿਓ ਸਾਹਮਣੇ। ਠੀਕ ਹੈ। ਬਹੁਤ ਬਹੁਤ ਮੁਬਾਰਕ।
ਪੁਸਤਕ
ਔੜ ਵੱਲੋਂ ਸੰਸਥਾ ਦੇ ਸਮੂਹ ਮੈਂਬਰ ਸਾਹਿਬਾਨ ਦੀਆਂ ਜਿਹੜੀਆਂ ਕਾਵਿ ਰਚਨਾਵਾਂ ਆ, ਉਹਨਾਂ ਦੀ ਜਿਹੜੀ ਸਾਂਝੀ ਪੁਸਤਕ ਆ, ਉਹ ਸਾਂਝੀ ਧੜਕਣ ਜਿਹਦਾ ਨਾਮਕਰਨ ਕੀਤਾ ਗਿਆ, ਉਹਨੂੰ ਅੱਜ ਇੱਥੇ ਲੋਕ ਅਰਪਣ ਕਰਨ ਲਈ ਸਾਰੇ ਜਣੇ ਇਕੱਤਰ ਹੋਏ ਆ।
ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਲਾਕੇ ਦੇ ਸਮਾਜ ਸੇਵੀ ਸਰਦਾਰ ਬਲਜਿੰਦਰ ਸਿੰਘ ਸੈਨਪੁਰ ਜੀ, ਉਹਨਾਂ ਦੀ ਨੁਮਾਇੰਦਗੀ ਕਰਨ ਲਈ ਉਹਨਾਂ ਦੇ ਭਾਣਜੇ ਸਰਦਾਰ ਦੀਦਾਰ ਸਿੰਘ ਜੀ ਸੈਨਪੁਰ ਸਾਡੇ ਦਰਮਿਆਨ ਪਹੁੰਚੇ ਨੇ। ਅਸੀਂ ਸੰਸਥਾ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕਰਦੇ ਹਾਂ। ਸਮੂਹ ਹਾਜ਼ਰੀਨ, ਜਿਵੇਂ ਸਕੱਤਰ ਸਾਹਿਬ ਨੇ ਜ਼ਿਕਰ ਕੀਤਾ ਕਿ ਆਪਾਂ ਕੁਝ ਰੋਜ਼ ਪਹਿਲਾਂ ਜਿਹੜਾ ਸੰਸਥਾ ਦਾ ਚੁਤਾਲੀਵਾਂ ਸਾਲਾਨਾ ਸਮਾਗਮ ਆ, ਉਹ ਨੇਪਰੇ ਚਾੜ੍ਹ ਕੇ ਹਟੇ ਆ ਔਰ ਸਾਰੇ ਹੀ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਉਹ ਜਿਹੜਾ ਸਮਾਗਮ ਆਪਣੇ ਆਪ 'ਚ ਜਿਹੜਾ ਇੱਕ ਸ਼ਾਨਦਾਰ ਉਪਲਬਧੀ ਸੀ, ਸਾਰੇ ਸਮੂਹ ਮੈਂਬਰਾਂ ਦੇ ਸਿਰ ਵੱਜਦਾ। ਤੇ ਇਸ ਸਫਲਤਾ ਲਈ ਮੈਂ ਸਭ ਤੋਂ ਪਹਿਲਾਂ ਤਾਂ ਸੰਸਥਾ ਦੇ ਸਾਰੇ ਮੈਂਬਰਾਂ ਨੂੰ ਵਧਾਈ ਦੇਣਾ ਚਾਹੁੰਦਾ ਤੇ ਉੱਤੇ ਨਾਲ ਹੀ ਅੱਜ ਜਿਹੜਾ ਸੰਸਥਾ ਦੇ ਮਹੀਨਾਵਾਰ ਪ੍ਰੋਗਰਾਮਾਂ ਤਹਿਤ ਅੱਜ ਬਾਰ੍ਹਵਾਂ ਸਮਾਗਮ, ਜੋ ਇਹ ਪੁਸਤਕ ਸਾਂਝੀ ਧੜਕਣ, ਉਹਨੂੰ ਲੋਕ ਅਰਪਣ ਲਈ ਆਪਾਂ ਇੱਥੇ ਰੱਖਿਆ। ਚੰਦ ਪਲਾਂ ਬਾਅਦ ਆਪਾਂ ਉਹਦੀ ਜਿਹੜੀ ਰਿਲੀਜ਼ ਰਸਮ ਅਦਾ ਹੋ ਜਾਏਗੀ, ਉਸ ਤੋਂ ਬਾਅਦ ਜਿਹੜੀਆਂ ਕਾਪੀਆਂ ਉਹਦੀਆਂ ਤੁਹਾਡੇ ਹੱਥਾਂ 'ਚ ਹੋਣਗੀਆਂ ਤੇ ਸਾਰੇ ਮੈਂਬਰਾਂ ਨੂੰ ਜਿਹੜੀਆਂ ਉਹ ਕਾਪੀਆਂ ਜਿਹੜੀਆਂ ਤਕਸੀਮ ਕੀਤੀਆਂ ਜਾਊਗੀਆਂ ਤੇ ਬਾਕਮਾਲ ਰਚਨਾਵਾਂ ਉਹਦੇ ਵਿੱਚ ਸ਼ਾਮਲ ਹੈ। ਤੇ ਡਾਕਟਰ ਕੇਵਲ ਰਾਮ ਜੀ, ਜੋ ਕਿ ਉਹ ਪੁਸਤਕ ਦੇ ਸੰਪਾਦਕ ਨੇ, ਲਗਾਤਾਰ ਕਾਫੀ ਸਮੇਂ ਤੋਂ ਲੱਗੇ ਹੋਏ ਸੀ ਤੇ ਕਾਰਜ ਨੇਪਰੇ ਚਾੜ੍ਹਿਆ। ਅਸੀਂ ਇਹਨਾਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਕਿ ਬੇਸ਼ੱਕ ਸੰਸਥਾ ਦੀ ਕੋਲ ਜਿਹੜਾ ਕਿਤਾਬ ਲਈ ਆਈ ਰਕਮ ਪਈ ਸੀ, ਪਰ ਉਹ ਤੋਂ ਬਿਨਾਂ ਵੀ ਜਿਹੜਾ ਇਹਨਾਂ ਨੇ ਜੋ ਕਮੀ ਰਹਿ ਗਈ ਸੀ ਉਹ ਆਪਣੇ ਪੱਲਿਓਂ ਕਰਕੇ ਜਿਹੜਾ ਉਸ ਕਿਤਾਬ ਨੂੰ ਅੱਜ ਤੁਹਾਡੇ ਹੱਥਾਂ ਤੱਕ ਜਿਹੜਾ ਪਹੁੰਚਾਉਣ ਦਾ ਯਤਨ ਕੀਤਾ। ਸੋ ਇਹਨਾਂ ਸ਼ਬਦਾਂ ਨਾਲ ਜਦ ਤੇ ਅੱਜ ਆਪਾਂ ਇਹ ਰਸਮ ਅਦਾ ਕਰਾਂਗੇ, ਉਹਦੇ ਨਾਲ ਹੀ।
ਸਾਰਿਆਂ ਨੂੰ ਬੇਨਤੀ ਕਰਦਾ ਜੀ ਕਿ ਜੋ ਕਾਵਿ ਰਚਨਾ ਹੁੰਦੀ ਹੈ ਨਾ, ਉਹ ਇੱਕ ਸਦਾਬਹਾਰ ਚੀਜ਼ ਹੈ ਜੀ ਅਤੇ ਉਹ ਹਮੇਸ਼ਾ ਹੀ ਰਹਿਣੀ ਹੈ। ਅਤੇ ਅੱਜ ਜੇ ਕਿਤਾਬ ਦੇ ਰੂਪ 'ਚ ਹੈ ਨਾ ਜੀ, ਅਤੇ ਇਹ ਹਾਲਾਂਕਿ ਸੋਸ਼ਲ ਮੀਡੀਆ 'ਤੇ ਕੋਈ ਵੀ ਚੀਜ਼ ਲਿਖੀ ਹਾਲੇ ਗੁਆਚ ਸਕਦੀ ਹੈ, ਪਰ ਜਿਹੜੀ ਅੱਜ ਹੁਣ ਕਿਤਾਬ 'ਤੇ ਹੈ ਇਹ ਹੁਣ ਪੱਕੀ ਹੈ ਅਤੇ ਸਦਾਬਹਾਰ ਹੈ। ਅਤੇ ਇਸ ਚੀਜ਼ ਦੀ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ ਜੀ ਅਤੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਿ ਤੁਸੀਂ ਸਾਨੂੰ ਇੱਥੇ ਸੱਦਿਆ ਜੀ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਸਿੰਘ ਜੀ। ਸਾਨੂੰ ਖੁਸ਼ੀ ਹੁੰਦੀ ਹੈ ਕਿ ਜਦੋਂ ਅਹ, ਨੌਜਵਾਨ ਸਾਥੀ ਅਹ, ਸਾਡੇ ਨਾਲ ਆਪਣੀ ਸ਼ਬਦਾਂ ਦੀ ਸਾਂਝ ਪਾਉਂਦੇ ਆ, ਨਾਲ ਹੀ ਵਧੀਆ ਲੱਗਦਾ। ਤੁਹਾਡਾ ਧੰਨਵਾਦ।
ਮੁੱਖ ਮਹਿਮਾਨ ਸਰਦਾਰ ਸਰਦਾਰ ਸਿੰਘ ਜੀ, ਸੰਸਥਾ ਦੇ ਪ੍ਰਧਾਨ ਸੁਰਜੀਤ ਮਜਾਰੀ ਜੀ ਤੇ ਮੇਰੇ ਬਹੁਤ ਹੀ ਅਜੀਜ਼ ਮੈਂਬਰ ਜਿਹੜੇ ਸੰਸਥਾ ਦੇ ਪੁਰਾਣੇ ਜੁੜੇ ਹੋਏ ਆ। ਮੈਂ ਤਾਂ ਸਿਰਫ ਚਾਰ ਕੁ ਸਾਲ ਤੋਂ ਜੁੜਿਆ ਸੀ ਸੰਸਥਾ ਨਾਲ।
ਇੱਕ ਵਾਰ ਗਰੁੱਪ ਦੇ ਵਿੱਚ ਗੱਲ ਛਿੜੀ ਕਿ ਸਾਡੀ ਸੰਸਥਾ ਜਿਹੜੀ ਆ ਲਗਾਤਾਰ ਪੁਸਤਕਾਂ ਦਾ ਜਿਹੜਾ ਆ ਰਿਲੀਜ਼ ਕਰ ਰਹੀ ਆ, ਛਪਾ ਰਹੀ ਆ। ਜਿਹੜੇ ਲੇਖਕ ਹੈਗੇ ਆ, ਕਈ ਵਾਰ ਇੱਕ ਲੇਖਕ ਆਪਣੀ ਰਚਨਾ ਕਰ ਲੈਂਦਾ, ਪਰ ਉਹਦੇ ਕੋਲ ਜਿਹੜਾ ਇੰਨੇ ਵਿੱਤੀ ਸਾਧਨ ਨਹੀਂ ਹੁੰਦੇ ਜਾਂ ਹੋਰ ਉਹਨੂੰ ਰਾਹ ਹੀ ਨਹੀਂ ਪਤਾ ਕਿ ਮੈਂ ਇਹਨੂੰ ਪੁਸਤਕ ਰੂਪ ਕਿੱਦਾਂ ਦੇਣਾ। ਇਹ ਗੱਲ ਚੱਲੀ ਤਾਂ ਮੈਂ ਉਦੋਂ ਬੇਨਤੀ ਕੀਤੀ ਸੀ ਕਿ ਜੇਕਰ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿਓ ਤਾਂ ਮੈਂ ਇਹ ਸੇਵਾ ਨਿਭਾਉਣ ਨੂੰ ਤਿਆਰ ਹਾਂ। ਅਤੇ ਮੈਂ ਧੰਨਵਾਦੀ ਹਾਂ ਆਪਣੇ ਸੁਰਜੀਤ ਮਜਾਰੀ ਜੀ ਪ੍ਰਧਾਨ ਉਹਨਾਂ ਦਾ ਅਤੇ ਬਾਕੀ ਮੈਂਬਰਾਂ ਦਾ, ਗੁਰਨੇਕ ਸ਼ੇਰ ਜੀ ਉਹਨਾਂ ਦਾ। ਇਹਨਾਂ ਨੇ ਥਾਪੜਾ ਦਿੱਤਾ ਵੀ ਠੀਕ ਆ, ਤੈਨੂੰ ਜ਼ਿੰਮੇਵਾਰੀ ਦਿੱਤੀ, ਇਹਨੂੰ ਕੰਮ ਨੂੰ ਸਿਰੇ ਚਾੜ੍ਹ। ਪੂਰੇ ਇੱਕ ਸਾਲ ਤੋਂ ਅਸੀਂ ਲੱਗੇ ਹੋਏ ਸੀਗੇ। ਅਤੇ ਮੈਂ ਇੱਕ ਗੱਲ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਪ੍ਰਧਾਨ ਸੁਰਜੀਤ ਮਜਾਰੀ ਜੀ ਦੇ ਜਿਹੜੇ ਯਤਨ ਆ, ਜੇ ਨਾ ਇੰਨੇ ਹੁੰਦੇ ਤਾਂ ਇਹ ਪੁਸਤਕ ਜਿਹੜੀ ਅੱਜ ਸਾਡੇ ਹੱਥਾਂ 'ਚ ਨਹੀਂ ਹੋਣੀ। ਇਹਦਾ ਜਿਹੜਾ ਨਿਰੋਲ ਸਿਹਰਾ ਹੈ ਇਹਨਾਂ ਨੂੰ ਜਾਂਦਾ। ਇਹਨਾਂ ਨੇ ਦਿਨ ਰਾਤ ਬਹੁਤ ਯਤਨ ਕੀਤੇ। ਸਭ ਤੋਂ ਪਹਿਲਾਂ ਅਸੀਂ ਹਰੇਕ ਮੈਂਬਰ ਦੀਆਂ, ਜਿਹੜੇ ਸਾਡੀ ਸੰਸਥਾ ਦੇ ਮੈਂਬਰ, ਸਿਰਫ ਉਹਨਾਂ ਦੀਆਂ, ਸੰਸਥਾ ਤੋਂ ਬਾਹਰ ਕਿਸੇ ਵੀ ਮੈਂਬਰ ਦੀ ਰਚਨਾ ਨੂੰ ਸ਼ਾਮਲ ਨਹੀਂ ਕੀਤਾ। ਹਰ ਇੱਕ ਮੈਂਬਰ ਦੀਆਂ ਚਾਰ ਚਾਰ ਰਚਨਾਵਾਂ ਸ਼ਾਮਲ ਕੀਤੀਆਂ। ਉਹ ਗੀਤ ਵੀ ਹੋ ਸਕਦਾ, ਗਜ਼ਲ ਵੀ ਹੋ ਸਕਦਾ ਅਤੇ ਕਵਿਤਾ ਵੀ ਹੋ ਸਕਦਾ, ਜਾਂ ਕਵਿਤਾ ਦਾ ਕੋਈ ਹੋਰ ਰੂਪ ਵੀ ਸੀਗਾ, ਉਹ ਸ਼ਾਮਲ ਕੀਤਾ। ਅਤੇ ਇੱਕ ਜਿਹੜਾ ਪੰਨਾ ਆ, ਅਸੀਂ ਉਸ ਲੇਖਕ ਦੇ ਜੀਵਨ ਬਿਉਰੇ ਬਾਰੇ ਜਿਹੜਾ ਆ ਉਹ ਦਿੱਤਾ ਹੈਗਾ ਆ, ਤਾਂ ਕਿ ਉਹਦੀ ਜਿਹੜੀ ਜਾਣ ਪਹਿਚਾਣ ਆ ਸਾਡੀਆਂ ਸਾਹਿਤਕ ਸਭਾ ਵਿੱਚ ਬਣ ਸਕੇ। ਅਤੇ ਉਸ ਤੋਂ ਬਾਅਦ ਸੰਸਥਾ ਦੇ ਜਿਹੜੇ ਜਦੋਂ ਇਕੱਠੀਆਂ ਕਰ ਲਈਆਂ, ਉਸ ਤੋਂ ਬਾਅਦ ਦਾ ਜਿਹੜਾ ਕੰਮ ਆ, ਸੰਸਥਾ ਦੇ ਜਿਹੜੇ ਮੋਢੀ ਜਿਨ੍ਹਾਂ ਨੇ ਇਹ ਬੂਟਾ ਲਾਇਆ, ਉਸਤਾਦ ਗੁਰਦਿਆਲ ਰੋਸ਼ਨ ਜੀ, ਉਹਨਾਂ ਨੇ ਇਹਨੂੰ ਜਿਹੜਾ ਆ ਨੇਪਰੇ ਚਾੜਿਆ। ਉਹਨਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।